ਪਰ ਦੋ ਸਚਾਈਆਂ, ਇੱਕ ਸਚਾਈ ਦੁਨੀਆ ਦੇ ਵਿੱਚ ਵੀ ਹੈ, ਮੰਨਣੀ ਪਊ। ਬਹੁਤ ਬੜੇ ਬੜੇ ਪਲਟੇ ਹੋ ਗਏ ਜਿਹਦੇ ਵਾਸਤੇ, ਉਹ ਸਚਾਈ ਨੂੰ ਮੰਨਣਾ ਪਊ। ਜਿਹੜੀ ਸਚਾਈ ਵਾਸਤੇ ਹਿੰਦੋਸਤਾਨ 1000 1100 ਸਾਲ ਵਾਸਤੇ ਗੁਲਾਮ ਹੋ ਗਿਆ, ਉਹ ਸਚਾਈ ਤੋਂ ਇਨਕਾਰ ਕਿਵੇਂ ਕਰ ਸਕੀਦਾ? ਗੁਰਬਾਣੀ ਕਹਿੰਦੀ ਹੈ, ਕਾਮੈ ਰੂਪੈ ਦੋਸਤੀ, ਭੁੱਖੈ ਸਾਧੈ ਗੰਢ। ਭੁੱਖ ਔਰ ਸਵਾਦ, ਤੇ ਭੁੱਖਾ ਤੇ ਸਵਾਦ ਦਾ ਮਤਲਬ ਹੀ ਕੋਈ ਨਹੀਂ। ਉਹ ਕਹਿੰਦਾ ਵੀ ਜਿਹੇ ਜਿਹੀ ਹੈ ਖਾਓ, ਛੋਲੇ ਕੱਚੇ ਵੀ ਬਦਾਮ ਨੇ ਭੁੱਖ 'ਚ ਕਹਿੰਦੇ, ਫਿਰ ਸਵਾਦ ਦੀ ਕੋਈ ਚੀਜ਼, ਜੇ ਰੱਜਿਆ ਹੋਇਆ ਫਿਰ ਉਹ ਕਹਿੰਦਾ ਸਬਜ਼ੀ ਨਹੀਂ ਚੰਗੀ, ਸਬਜ਼ੀ ਕਾਹਦੀ ਹੈ, ਦਾਲ ਕਾਹਦੀ ਹੈ, ਤੜਕਾ ਨਹੀਂ ਲਾਇਆ, ਰੋਟੀ ਕੱਚੀ ਹੈ, ਪੱਕੀ ਹੈ, ਫਿਰ ਸੌ ਬਹਾਨੇ ਲਾਉਂਦਾ।
ਲੂਣ ਘੱਟ ਆ।
ਹਾਂ,
ਕਾਮੇ ਰੂਪੇ ਦੋਸਤੀ।
ਕਾਮੈ ਰੂਪੇ ਦੋਸਤੀ, ਦੋ ਸਚਾਈਆਂ ਨੇ, ਇਹ ਤੋਂ ਇਨਕਾਰ ਨਹੀਂ ਕਰ ਸਕਦੇ। ਕਾਮੈ ਰੂਪੇ ਦੋਸਤੀ ਦੀ ਗੱਲ ਹੈ ਸਾਰੀ, ਉੱਥੇ ਚੱਲੂਗੀ। ਗੁਰਬਾਣੀ ਜੇ ਸਚਾਈ ਚੱਲਦੀ ਹੈ ਦੁਨਿਆਵੀ, ਦੁਨਿਆਵੀ ਸਚਾਈ ਹੈ ਇੱਛਾ, ਕਾਮਨਾ ਹੁੰਦੀ ਹੈ ਇੱਛਾ। ਜਿੱਥੇ ਵੀ ਤੁਹਾਨੂੰ ਰੂਪ ਦਿਖੂ ਉਹਨੂੰ, ਚਾਹੇ ਫੁੱਲ ਵਧੀਆ ਹੋਵੇ, ਘੋੜਾ ਵਧੀਆ ਹੋਵੇ, ਕੱਪੜਾ ਵਧੀਆ ਹੋਵੇ, ਜੋ ਚੀਜ਼ ਵਧੀਆ ਤੁਹਾਨੂੰ ਲੱਗਦੀ ਹੈ ਉਹਨੂੰ ਪ੍ਰਾਪਤੀ ਦੀ ਇੱਛਾ ਹੈ। ਇਹ ਸੱਚ ਨੂੰ ਕੋਈ ਡਿਨਾਈ ਨਹੀਂ ਕਰ ਸਕਦਾ। ਇਹ ਇੱਛਾ ਮਾਰਨੀ ਸਭ ਤੋਂ ਔਖੀ ਹੈ। ਇਹ ਇੱਛਾ ਮਾਰਨੀ ਦਾ ਨਾਮ ਹੈ, ਨਾਮ ਬਿਨਾਂ ਇੱਛਾ ਨਹੀਂ ਮਰਦੀ ਹੈ। ਦੁਨੀਆ ਦੀ ਸ਼ਕਤੀ, ਸਭ ਤੋਂ ਸੁਪਰੀਮ ਸ਼ਕਤੀ ਕੀ ਹੈ? ਰੂਪ। ਰੂਪ ਸਭ, ਕਿਉਂਕਿ ਦੁਨੀਆ ਰੂਪ ਦਾ ਹੀ ਨਾਮ ਹੈ। ਰੂਪ ਹੈ ਦੁਨੀਆ ਦੇ ਵਿੱਚ, ਹੋਰ ਕੀ ਹੈ? ਮੂਰਤ ਹੈ, ਰੂਪ ਦਾ ਮਤਲਬ ਮੂਰਤ ਹੈ। ਉਹ ਅਕਾਲ ਮੂਰਤ ਹੈ, ਮੂਰਤ ਉਹ ਵੀ ਹੈ, ਪਰ ਅੱਖਾਂ ਨੂੰ ਨਹੀਂ ਦਿੰਦੀ। ਇਹ ਮੂਰਤ ਹੈ ਜਿਹੜੀ ਦੇਵਤੇ ਦੇਵੀ, ਜਿਹੜੇ ਦੇਵਤੇ ਨੇ, ਸ਼ਿਵ ਜੀ ਹੈ, ਰਾਮ, ਇਹਨਾਂ ਦਾ ਕੀ ਹੈ? ਵਿਸ਼ਨੂੰ ਮੂਰਤ ਔਰ ਸੁੰਦਰ ਤੋਂ ਸੁੰਦਰ ਮੂਰਤ ਹੈ ਬਣਾਈ ਹੋਈ। ਜਿੰਨੀ ਕੋਈ ਵਧੀਆ ਬਣਾ ਸਕਦਾ ਨਾ, ਓਨੀ ਵਧੀਆ ਬਣਾਤੀ ਉਹਨੇ। ਆਕਰਸ਼ਕ ਮੂਰਤ ਹੈ ਉਹਨਾਂ ਦੀ। ਭਿਆਨਕ ਮੂਰਤਾਂ ਵੀ ਨੇ ਬਣਾਈਆਂ ਹੋਈਆਂ। ਉਹ ਕੀ ਨੇ? ਉਹ ਨੈਗੇਟਿਵ ਸ਼ਕਤੀਆਂ ਨੇ ਜਿਨ੍ਹਾਂ ਤੋਂ ਦੇਖ ਕੇ ਡਰ ਲੱਗਦਾ। ਉਹ ਕਾਲ ਦੀਆਂ ਮੂਰਤੀਆਂ ਨੇ ਜਿਨ੍ਹਾਂ ਤੋਂ ਡਰ ਲੱਗਦਾ, ਕਾਲ ਦੀਆਂ। ਇਹ ਅਕਾਲ ਦੀਆਂ ਮੂਰਤੀਆਂ ਨੇ। ਇੱਕ ਅਕਾਲ ਦੀਆਂ ਮੂਰਤੀਆਂ ਨੇ, ਅਕਾਲ ਮੂਰਤ ਹੈ, ਇੱਕ ਕਾਲ ਦੀ ਮੂਰਤ ਹੈ।
ਕਾਲ ਦੀ ਮੂਰਤ ਭਿਆਨਕ ਹੈ, ਡਰਾਉਣੀ ਹੈ, ਪਰ ਜਿਹੜੀ ਮੂਰਤ ਡਰਾਉਣੀ ਨਹੀਂ ਹੈ ਉਹ ਅਕਾਲ ਮੂਰਤ ਹੈ। ਜਿਹੜੇ ਦੇਵਤੇ ਨੇ ਉਹਨਾਂ ਦੀ ਮੂਰਤ ਅਕਾਲ ਮੂਰਤ ਹੁੰਦੀ ਹੈ, ਰਾਖਸ਼ਾਂ ਦੀ ਮੂਰਤ ਕਾਲ ਮੂਰਤ ਹੁੰਦੀ ਹੈ। ਕਾਲੀ ਦਾ ਤਾਂ ਹੀ ਸਰੀਰ ਡਰਾਉਣਾ, ਭੈਰੋ ਵਗੈਰਾ ਡਰਾਉਣੇ ਸਰੀਰ ਵਾਲੇ ਨੇ।
ਕਾਲਾ ਕਾਲੇ।
ਗੱਲ ਕਰ ਰਹੇ ਸੀ, ਹਿੰਦੋਸਤਾਨ 1000 ਸਾਲ ਵਾਸਤੇ ਗੁਲਾਮ ਹੋਇਆ। ਇੱਕ ਲੜਕੀ ਹੈ, ਜੈ ਚੰਦ ਪੈਦਾ ਹੋਈ ਹੈ ਰਾਜੇ ਦੇ, ਪ੍ਰਿਥਵੀਰਾਜ ਚੌਹਾਨ ਹੈ। ਜੈ ਚੰਦ ਉਹਦਾ ਚਾਚਾ ਹੀ ਕਹਿੰਦੇ ਨੇ, ਚਾਚਾ ਲੱਗਦਾ ਸੀ। ਉਹਦੇ ਖਾਤਰ ਹਿੰਦੋਸਤਾਨ ਗੁਲਾਮ ਹੋ ਗਿਆ। ਕੀ ਸੀ? ਰੂਪੇ ਕਾਮੇ ਦੋਸਤੀ ਸੀ, ਹੋਰ ਕੁਛ ਨਹੀਂ ਸੀ। ਕਿੰਨੀਆਂ ਕਿਸਮਤਾਂ ਨਾਲ ਜੁੜੀਆਂ ਹੋਈਆਂ ਸੀ ਉਹਦੇ। ਕਿੱਡਾ ਬੜੀ ਦੇਖੋ ਪ੍ਰੋਗਰਾਮ ਤਾਂ ਪਰਮੇਸ਼ਰ ਦਾ ਸੀ ਨਾ, ਇਹ ਹੁਕਮ ਨਹੀਂ ਸੀ। ਇਹ ਬੁੱਝਣ ਵਾਲੀ ਗੱਲ ਹੈ। ਇਹ ਹੁਕਮ ਸੀ ਜੋ ਵਰਤੇ ਸੋ ਤੇਰਾ ਭਾਣਾ, ਭਾਣਾ ਵਰਤਿਆ, ਹਿੰਦੋਸਤਾਨ ਗੁਲਾਮ ਹੋ ਗਿਆ।
ਤੇਰਾ ਭਾਣਾ।
ਹਜ਼ਾਰਾਂ ਸਾਲ ਤੱਕ ਗੁਲਾਮੀ ਦੇ ਕਿਉਂ ਹੋਇਆ? ਕਿਉਂਕਿ ਇਹਨਾਂ ਦਾ ਪਾਪ ਦਾ ਘੜਾ ਭਰ ਗਿਆ ਸੀ, ਪਾਪ ਦਾ ਘੜਾ ਭਰ ਗਿਆ ਸੀ। ਪੈਦਾ ਲੜਕੀ ਕਰਤੀ, ਉਹ ਗੱਲ ਹੋਰ ਹੈ। ਗੁਲਾਮ ਕਿਵੇਂ ਕੀਤੇ ਉਹ ਗੱਲ ਹੋਰ, ਉਹ ਤਾਂ ਉਹਦੀ ਖੇਡ ਸੀ, ਉਹਨੇ ਕਿਵੇਂ ਕਰਨਾ। ਕੀਤੇ ਕਿਉਂ? ਘੜਾ ਪਾਪ ਦਾ ਭਰ ਗਿਆ ਸੀ। ਕਹਿੰਦੇ ਸ਼ੂਦਰ ਨੇ ਇਹ ਨਾਮ ਨਹੀਂ ਜਪ ਸਕਦੇ, ਬੈਨ ਲਾਤਾ, ਧਰਮ ਨਹੀਂ ਇਹ ਧਾਰਨ ਕਰ ਸਕਦੇ। ਜੇ ਸੁਣ ਲੈਣਾ ਗਿਆਨ ਤਾਂ ਇਹਨਾਂ ਦੇ ਕੰਨਾਂ 'ਚ ਸਿੱਕੇ ਪਾ ਦਿਓ ਢਾਲ ਕੇ, ਕੰਨ 'ਚ ਸਿੱਕਾ ਢਾਲ ਕੇ ਪਾ ਦਿਓ, ਕੰਨ ਹਮੇਸ਼ਾ ਲਈ ਬੰਦ ਕਰ ਦਿਓ। ਬਹੁਤ ਬੜਾ ਪਾਪ ਸੀ। ਔਰ ਪੰਡਤ ਕੌਣ ਸੀ? ਪੰਡਤ ਵਜ਼ੀਰ ਸੀ ਰਾਜੇ ਦਾ। ਰਾਜੇ ਦਾ ਫੇਰ ਵੀ ਰਾਜੇ ਹੀ ਰਹੇ, ਰਿਆਸਤਾਂ ਵਾਲੇ ਰਾਜੇ ਦਾ ਰਾਜਾ ਹੀ ਰਹੇ। ਗੁਲਾਮ ਕੌਣ ਹੋਇਆ? ਪੰਡਤ। ਬਿਪਤਾ ਕਿਹਨੂੰ ਪਈ? ਪੰਡਤ ਨੂੰ। ਅੰਤਰ ਪੂਜਾ ਪੜ੍ਹੇ ਕਿਤੇ, ਹੱਕ ਕਿਹਦਾ ਮਾਰੇਗਾ? ਪੰਡਤ ਦਾ। ਪੰਡਤ ਦੀ ਜਗ੍ਹਾ ਕਾਜੀ ਆ ਗਿਆ। ਰਾਜੇ ਦੀ ਜਗ੍ਹਾ ਰਾਜਾ ਹੀ ਰਿਹਾ, ਪੰਡਤ ਦੀ ਜਗ੍ਹਾ ਕਾਜੀ ਆਇਆ।
ਜੋਗੀਆਂ ਦੀ ਜਗ੍ਹਾ ਕਾਜੀ ਆ ਗਿਆ, ਜੋਗੀਆਂ ਦੀ ਜਗ੍ਹਾ ਹੋਰ ਆ ਗਏ, ਜਿਹੜੇ ਉਹਨਾਂ ਦੇ ਮੀਆਂ ਮੀਰ ਵਰਗੇ, ਉਹ ਆ ਗਏ। ਜੋਗੀ ਭੱਜ ਗਏ, ਪਹਾੜਾਂ 'ਚ ਵੜ ਗਏ। ਦੋਏ ਧਾਰਮਿਕ ਆਦਮੀ ਸੀ, ਲੀਡਰ, ਦੋਹਾਂ ਤੇ ਵਿਪਤਾ ਪਈ ਜ਼ਿਆਦਾ। ਬ੍ਰਾਹਮਣ ਆਏ ਅਨੰਦਪੁਰ ਸਾਹਿਬ, ਸਾਡਾ ਧਰਮ ਬਚਾਓ। ਰਾਜੇ ਤਾਂ ਨਹੀਂ ਆਏ ਭਾਈ ਧਾਰੀ, ਉਹਨਾਂ ਨੂੰ ਤਾਂ ਕਿਸੇ ਨੇ ਨਹੀਂ ਕਿਹਾ ਮੁਸਲਮਾਨ ਬਣੋ, ਉਹ ਤਾਂ ਜਿਉਂਦੇ ਤੇ ਉਹਨੇ। ਇਹਨਾਂ ਨੂੰ ਕਿਉਂ ਕਿਹਾ? ਇਹਨਾਂ ਨੂੰ ਕਿਉਂ ਕਿਹਾ? ਪਾਪ ਇਹਨਾਂ ਨੇ ਕੀਤਾ ਸੀ। ਜਿਸ ਕਾ ਪਾਪ ਉਸੀ ਕਾ ਬਾਪ ਬਣਨਾ ਸੀ, ਇਹਨਾਂ ਦਾ ਹੀ ਬਾਪ ਬਣਿਆ। ਇਹ ਸੀ ਕੁਦਰਤ ਨੂੰ ਨਹੀਂ ਸੀ ਭਾਉਂਦਾ ਇਹ ਜੋ ਇਹਨਾਂ ਨੇ ਕੀਤਾ, ਜੋ ਸਿਮਰਤੀਆਂ 'ਚ ਲਿਖਿਆ, ਵੇਦ ਤੋਂ ਖਿਲਾਫ ਬਾਤ ਪਾੜੀ, ਪੰਡਤ ਨੇ ਪਾੜੀ, ਪੰਡਤ ਨੇ ਅਪਰਾਧ ਕੀਤਾ, ਅਪਰਾਧ ਦਾ ਉਹਨੂੰ ਫਲ ਮਿਲਿਆ। ਕਾਰਨ ਕੀ ਬਣਿਆ? ਕਾਰਨ ਇੱਕ ਲੜਕੀ ਪੈਦਾ ਕਰਤੀ, ਰੂਪ ਪੈਦਾ ਕਰਤਾ। ਹਿਸਟਰੀ ਬਦਲਤੀ ਸਾਰੀ, ਧਰਮ ਬਦਲਿਆ ਗਿਆ। ਉਹ ਐਸਾ ਬੜਾ ਹੋਇਆ, ਉਹਦੇ ਚੋਂ ਸਿੱਖੀ ਪੈਦਾ ਹੋਈ ਬਾਅਦ 'ਚ। ਨਾ ਮੁਸਲਮਾਨ ਆਉਂਦੇ, ਨਾ ਸਿੱਖੀ ਪੈਦਾ ਹੋਣ ਦਿੰਦੇ, ਪੈਦਾ ਨਹੀਂ ਹੋਣ ਦਿੰਦੇ। ਇਹ ਤਾਂ ਹੁਣ ਚਾਹੁੰਦੇ ਨੇ ਵੀ ਘੜੀ ਦੀ ਚੌਥਾਈ 'ਚ, ਇੱਕ ਘੜੀ ਦੀ ਚੌਥਾਈ 'ਚ ਖਤਮ ਕਰ ਦਈਏ ਸਿੱਖੀ ਨੂੰ, ਇਹਨਾਂ ਦਾ ਬਸ ਚੱਲੇ। ਪਰ ਉਹ ਕਰਤਾ ਪੁਰਖ ਨਹੀਂ ਚਾਹੁੰਦਾ, ਉਹ ਨਹੀਂ ਨਾ ਚਾਹੁੰਦਾ।